ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ, ਜਮਰੌਦ ਦੀ ਲੜਾਈ ਦਾ ਤੀਜਾ ਦਿਨ। ਹੁਣ ਸਰਦਾਰ ਹਰੀ ਸਿੰਘ ਜੀ ਜਦ ਕਿਲ੍ਹਾ ਜਮਰੌਦ ਦੇ ਸਾਹਮਣੇ ਪਹੁੰਚੇ ਤਾਂ ਅਜੇ ਹਨੇਰਾ ਸੀ ਅਤੇ ਅਫਗਾਨ ਅਜੇ ਜਮਰੌਦ ਦੇ ਕਿਲ੍ਹੇ ਵਿੱਚ ਦਾਖਲ ਹੋਣ ਤੇ ਉਸ ਉੱਪਰ ਕਬਜ਼ਾ ਕਰਨ ਦੀਆਂ ਤਿਆਰੀਆਂ ਵਿੱਚ ਹੀ ਸਨ ਕਿ ਠੀਕ ਇਸ ਵਕਤ ਇੱਕਾ ਇੱਕ ਸਰਦਾਰ ਹਰੀ ਸਿੰਘ ਅਫਗਾਨਾਂ ਦੀ ਫੌਜ ਉੱਪਰ ਬਿਫਰੇ ਹੋਏ ਮੀਂਹ ਦੀ ਤਰ੍ਹਾਂ ਆ ਪਿਆ। ਨਾਲ ਹੀ ਸੱਜੇ ਖੱਬੇ ਤੋਂ ਸਰਦਾਰ ਨਿਧਾਨ ਸਿੰਘ ਅਤੇ ਸਰਦਾਰ ਅਮਰ ਸਿੰਘ ਨੇ ਗਾਜ਼ੀਆਂ ਉੱਪਰ ਤੋਪਾਂ ਦੀ ਬੜੀ ਕਰੜੀ ਗੋਲਾਬਾਰੀ ਕਰਨੀ ਆਰੰਭ ਕੀਤੀ। ਅੱਗੋਂ ਅਫਗਾਨ ਬੜੀ ਬਹਾਦਰੀ ਨਾਲ ਧਾਵਿਆਂ ਨੂੰ ਹਰ ਪਾਸੇ ਤੋਂ ਰੋਕਣ ਲਈ ਡਟ ਗਏ। ਹੁਣ ਜਦ ਜਮਰੌਦ ਦੇ ਕਿਲ੍ਹੇ ਦੇ ਖਾਲਸੇ ਨੂੰ ਪਤਾ ਲੱਗਾ ਕਿ ਸਰਦਾਰ ਹਰੀ ਸਿੰਘ ਸਣੇ ਖਾਲਸਾ ਫੌਜ ਦੇ ਮੈਦਾਨ ਵਿੱਚ ਪਹੁੰਚ ਗਏ ਹਨ, ਤਾਂ ਇਹਨਾਂ ਦੇ ਸਿਰਾਂ ਤੋਂ ਨਿਰਾਸ਼ਤਾ ਦੇ ਬੱਦਲ ਉੱਡ ਗਏ ਅਤੇ ਸਫਲਤਾ ਦੀ ਧੁੱਪ ਚੜ੍ਹ ਪਈ। ਇਸ ਸਮੇਂ ਇਹਨਾਂ ਵੀ ਕਿਲ੍ਹੇ ਤੋਂ ਕਰੜੀ ਗੋਲਾਬਾਰੀ ਆਰੰਭ ਦਿੱਤੀ। ਇਸ ਸਮੇਂ ਸਰਦਾਰ ਹਰੀ ਸਿੰਘ ਦੇ ਰਸਾਲੇ ਦੇ ਸਾਹਮਣੇ ਜਿਹੜੀ ਫੌਜ ਆਈ ਸੀ, ਉਹ ਨਾਇਬੁਲ ਸਲਤਨਤ ਤੇ ਅਖੁਨਜ਼ਦਾ ਮੁਹੰਮਦ ਖਾਨ ਦਾ ਡਿਵੀਜ਼ਨ ਸੀ। ਇਹ ਦਸਤਾ ਅਫਗਾਨੀ ਫੌਜ ਵਿੱਚ ਬਹਾਦਰੀ ਲਈ ਬੜੀ ਨਾਮਵਰੀ ਰੱਖਦਾ ਸੀ। ਇਸ ਸਮੇਂ ਵੀ ਉਹ ਬੜੀ ਦ੍ਰਿੜਤਾ ਨਾਲ ਸਰਦਾਰ ਜੀ ਦੇ ਟਾਕਰੇ ਲਈ ਛਾਤੀ ਤਾਣ ਕੇ ਖਲੋ ਗਿਆ। ਸਰਦਾਰ ਹਰੀ ਸਿੰਘ ਨੇ ਦੋ ਵਾਰੀ ਇਹਨਾਂ ਪਰ ਹੱਲਾ ਕੀਤਾ, ਪਰ ਇਹ ਆਪਣੀ ਥਾਂ ਪਰ ਜੰਮੇ ਰਹੇ। ਛੇਕੜ ਤੀਜੀ ਵਾਰ ਜਦ ਨਲੂਏ ਸਰਦਾਰ ਨੇ ਖਾਲਸੇ ਨੂੰ ਵਗਾਰ ਕੇ ਅੱਗੇ ਵਧਣ ਦਾ ਹੁਕਮ ਦਿੱਤਾ ਤਾਂ ਉਹਨਾਂ ਇੰਨੇ ਅਗਾਧ ਜੋਸ਼ ਨਾਲ ਹੱਲਾ ਕੀਤਾ ਕਿ ਐਤਕੀ ਵੈਰੀ ਦੀ ਫੌਜ ਨੂੰ ਇਸ ਤਰ੍ਹਾਂ ਅੱਗੋਂ ਉਖਾੜਿਆ ਜਿਸ ਤਰ੍ਹਾਂ ਹੜ੍ਹ ਅੱਗੇ ਬੂਰ ਰੁੜ੍ਹ ਜਾਂਦਾ ਹੈ। ਇਸ ਘਮਾਸਾਨ ਵਿੱਚ ਨਾਇਬੁਲ ਸਲਤਨਤ ਅਤੇ ਨਵਾਬ ਜੱਬਾਰ ਖਾਨ ਬੁਰੀ ਤਰ੍ਹਾਂ ਜ਼ਖਮੀ ਹੋਏ। ਨਾਇਬ ਦਾ ਘੋੜੇ ਤੋਂ ਡਿੱਗਣਾ ਸੀ ਕਿ ਇਸ ਦੀ ਸਾਰੀ ਫੌਜ ਮੈਦਾਨ ਤੋਂ ਨੱਸ ਪਈ। ਇਸ ਸਮੇਂ ਸੱਜੇ ਪਾਸੇ ਵੱਲੋਂ ਸਰਦਾਰ ਨਿਧਾਨ ਸਿੰਘ ਨੇ ਉਹ ਦਲੇਰੀ ਦੱਸੀ ਕਿ ਦੇਖਣ ਵਾਲੇ ਦੰਗ ਰਹਿ ਗਏ ਅਤੇ ਜੋ ਵੀ ਆਪ ਦੇ ਸਾਹਮਣੇ ਆਇਆ ਤਲਵਾਰ ਦੀ ਧਾਰ ਤੋਂ ਪਾਰ ਹੋ ਗਿਆ। ਇਸ ਦਾ ਟਾਕਰਾ ਅਕਬਰ ਖਾਨ ਦੇ ਦਸਤੇ ਨਾਲ ਸੀ, ਜਿਹੜਾ ਬੜੀ ਸ਼ਾਨ ਨਾਲ ਲੜਿਆ, ਪਰ ਦੋ ਹੱਥੇ ਅਤੇ ਪੰਜ ਹੱਥੇ ਦਾ ਟਾਕਰਾ ਕਦ ਤੱਕ ਨਿਭ ਸਕਦਾ ਸੀ। ਛੇਕੜ ਪੰਜ ਹੱਥਾ ਸਰਦਾਰ ਗਾਲਬ ਆਇਆ ਤੇ ਦੋ ਹੱਥਿਆਂ ਨੂੰ ਅੱਗੇ ਰੱਖ ਲਿਆ। ਹੁਣ ਅਕਬਰ ਖਾਨ ਦੀ ਫੌਜ ਦੇ ਪੈਰ ਮੈਦਾਨ ਵਿੱਚੋਂ ਉਖੜ ਗਏ ਅਤੇ ਆਮ ਭਾਜੜ ਪੈ ਗਈ। ਸਰਦਾਰ ਅਮਰ ਸਿੰਘ ਮੁਹੰਮਦ ਅਫਜ਼ਲ ਖਾਨ ਅਤੇ ਮੁਹੰਮਦ ਆਜ਼ਮ ਖਾਨ ਦੀ ਫੌਜ ਨਾਲ ਜੁਟਿਆ ਪਿਆ ਸੀ, ਜਿਸ ਨੇ ਬੜੀ ਵਰਿਆਮਤਾ ਨਾਲ ਵੈਰੀ ਉੱਪਰ ਇੰਨਾ ਦਬਾਅ ਪਾਇਆ ਜਿਸ ਨਾਲ ਤਰਥੱਲਾ ਮੱਚ ਗਿਆ, ਮਾਨੋ ਹੇਠਲੀ ਉੱਤੇ ਹੋ ਗਈ। ਠੀਕ ਇਸ ਸਮੇਂ ਉਹਨਾਂ ਦੇ ਪੈਰ ਵੀ ਡਗਮਗਾ ਗਏ ਅਤੇ ਬੜੀ ਖਲਬਲੀ ਨਾਲ ਪਿੱਛੇ ਹਟੇ। ਸਰਦਾਰ ਹਰੀ ਸਿੰਘ ਜਦ ਨਾਇਬੁਲ ਸਲਤਨਤ ਤੇ ਜੱਬਾਰ ਖਾਨ ਦੀ ਫੌਜ ਤੋਂ ਮੈਦਾਨ ਸਾਫ਼ ਕਰਾ ਚੁੱਕੇ ਤਾਂ ਫਿਰ ਜ਼ਰੀਨ ਖਾਨ ਦੇ ਡਿਵੀਜ਼ਨ ਪਰ ਜਾ ਪਏ। ਇੱਥੇ ਉਹ ਹੱਥੋਂ ਹੱਥ ਸ਼੍ਰੀ ਸਾਹਿਬ ਚੱਲੀ ਕਿ ਜ਼ਮੀਨ ਲੋਥਾਂ ਨਾਲ ਭਰ ਗਈ। ਇਸ ਸਮੇਂ ਸਰਦਾਰ ਮੰਗਲ ਸਿੰਘ ਰਾਮਗੜ੍ਹੀਏ ਨੇ ਸਣੇ ਆਪਣੇ ਜਵਾਨਾਂ ਦੇ ਐਸੀ ਬੀਰਤਾ ਦਿਖਾਈ ਕਿ ਸਰਦਾਰ ਜੀ ਨੇ ਆਪ ਨੂੰ ਬਹਾਦਰ ਮੰਗਲ ਸਿੰਘ ਕਹਿ ਕੇ ਉਸ ਦੀ ਨਿਡਰਤਾ ਦੀ ਦਾਦ ਦਿੱਤੀ।
ਅਫ਼ਗਾਨ ਜਮਰੌਦ ਦੇ ਮੈਦਾਨ ਤੋਂ ਨੱਸ ਗਏ। ਇਸ ਸਮੇਂ ਵੈਰੀ ਦੀ ਫੌਜ ਵਿੱਚ ਇਹ ਹੁੱਗ ਪੈ ਗਈ ਕਿ ਸਰਦਾਰ ਹਰੀ ਸਿੰਘ ਆਪ ਪਹੁੰਚ ਗਿਆ ਹੈ ਅਤੇ ਇਹ ਲੜਾਈ ਉਹ ਆਪ ਲੜ ਰਿਹਾ ਹੈ। ਬਸ ਫਿਰ ਕੀ ਸੀ, ਸਰਦਾਰ ਹਰੀ ਸਿੰਘ ਦੇ ਨਾਮ ਨੂੰ ਸੁਣਨ ਸਾਰ ਸਾਰੀ ਅਫ਼ਗਾਨੀ ਫੌਜ ਪਰ ਕੁਝ ਐਸੀ ਘਬਰਾਹਟ ਛਾ ਗਈ ਕਿ ਇੱਕ ਤੋਂ ਦੂਜਾ ਵਧੀਕ ਤੇਜ਼ੀ ਨਾਲ ਮੈਦਾਨ ਤੋਂ ਨੱਸਦਾ ਤੇ ਆਪਣੀ ਸਲਾਮਤੀ ਲਈ ਦਰਾ ਖੈਬਰ ਦੇ ਅੰਦਰ ਪਹੁੰਚ ਕੇ ਆਪਣੀ ਜਾਨ ਬਚਾਉਂਦਾ ਸੀ। ਸਰਦਾਰ ਹਰੀ ਸਿੰਘ ਨੇ ਅਫ਼ਗਾਨਾਂ ਦੀਆਂ 15 ਤੋਪਾਂ ਖੋਹ ਲਈਆਂ। ਇਹ ਮੈਦਾਨ ਵਿੱਚ ਸਰਦਾਰ ਹਰੀ ਸਿੰਘ ਦੇ ਰਸਾਲੇ ਨੇ ਅਫ਼ਗਾਨਾਂ ਦੀਆਂ 15 ਵੱਡੀਆਂ ਤੋਪਾਂ ਪਰ ਕਬਜ਼ਾ ਕਰ ਲਿਆ। ਇਹਨਾਂ ਜਿੱਤੀਆਂ ਹੋਈਆਂ ਤੋਪਾਂ ਵਿੱਚ ਇੱਕ ਕੋਹ ਸ਼ਿਕਨ ਨਾਮੀ ਤੋਪ ਇਤਿਹਾਸ ਵਿੱਚ ਬੜੀ ਪ੍ਰਸਿੱਧਤਾ ਰੱਖਦੀ ਸੀ। ਇਹ ਨਾਮ ਇਸ ਤੋਪ ਦੇ ਉੱਪਰ ਉਕਰਿਆ ਹੋਇਆ ਸੀ। ਇਸ ਜੰਗ ਵਿੱਚ ਸਰਦਾਰ ਹਰੀ ਸਿੰਘ ਦੀ ਫੌਜ ਨੇ ਲਾਹੌਰ ਦੇ ਕਾਰਖਾਨੇ ਅਮਲਾਖਾਨੇ ਵਿੱਚ ਨਵੀਆਂ ਬਣੀਆਂ ਰਫਲਾਂ, ਜਿਨ੍ਹਾਂ ਨੂੰ ਪਰਮਾਰ ਸੱਦਦੇ ਸਨ, ਵਰਤੀਆਂ। ਇਹਨਾਂ ਤੋਪਾਂ ਨੂੰ ਵੈਰੀਆਂ ਦੀਆਂ ਸਫ਼ਾਂ ਵਿੱਚੋਂ ਖਿੱਚਦਿਆਂ ਹੋਇਆਂ ਇਸ ਸਮੇਂ ਸਰਦਾਰ ਹਰੀ ਸਿੰਘ ਦਾ ਵਫ਼ਾਦਾਰ ਦੋਸਤ ਨਵਾਬ ਅਰਬਾਬ ਮੁਹੰਮਦ ਖਾਨ ਤਹਿਕਾਲ ਇੱਕ ਗਾਜ਼ੀ ਦੀ ਗੋਲੀ ਨਾਲ ਨਲੂਏ ਸਰਦਾਰ ਦੀਆਂ ਅੱਖਾਂ ਦੇ ਸਾਹਮਣੇ ਪ੍ਰਾਣ ਤਿਆਗ ਗਿਆ। ਸਰਦਾਰ ਹਰੀ ਸਿੰਘ ਨੇ ਜਦ ਆਪਣੇ ਮਿੱਤਰ ਨੂੰ ਇਸ ਤਰ੍ਹਾਂ ਜਾਨ ਵਾਰਦਾ ਦੇਖਿਆ ਤਾਂ ਆਪ ਨੂੰ ਬੜਾ ਜੋਸ਼ ਆਇਆ ਤੇ ਆਪ ਨੇ ਆਪਣੀ ਤਲਵਾਰ ਨਾਲ ਉਸ ਕਾਤਲ ਤੇ ਉਸ ਦੇ ਕਈ ਸਾਥੀਆਂ ਦੇ ਡੱਕਰੇ ਲਾਹ ਸੁੱਟੇ ਅਤੇ ਇਸ ਤਰ੍ਹਾਂ ਆਪਣੇ ਪਿਆਰੇ ਮਿੱਤਰ ਨਾਲ ਆਪਣੀ ਆਤਮ ਮਿੱਤਰਤਾ ਦਾ ਸਬੂਤ ਦਿੱਤਾ। ਇਸ ਵਕਤ ਅਫ਼ਗਾਨੀ ਫੌਜ ਜਮਰੌਦ ਦੇ ਮੈਦਾਨ ਵਿੱਚੋਂ ਹਾਰ ਖਾ ਕੇ ਦਰਾ ਖੈਬਰ ਵਿੱਚ ਜਾ ਵੜੀ। ਸਰਦਾਰ ਹਰੀ ਸਿੰਘ ਦੀ ਆਪਣੀ ਇੱਛਾ ਇਸ ਸਮੇਂ ਇਹ ਸੀ ਕਿ ਨੱਸੀ ਜਾਂਦੀ ਫੌਜ ਦਾ ਬਹੁਤ ਦੂਰ ਤੱਕ ਪਿੱਛਾ ਨਾ ਕੀਤਾ ਜਾਏ, ਸਗੋਂ ਆਪਣੀਆਂ ਫੌਜਾਂ ਨੂੰ ਹੁਣ ਕਿਲ੍ਹਾ ਜਮਰੌਦ ਦੇ ਦੁਆਲੇ ਕੈਂਪ ਵਿੱਚ ਪਹੁੰਚਾ ਕੇ ਆਰਾਮ ਦਿੱਤਾ ਜਾਏ, ਕਿਉਂਕਿ ਰਾਤ ਦੇ ਕੂਚ ਅਤੇ ਦਿਨ ਦੀ ਲੜਾਈ ਦੇ ਥਕੇਵੇਂ ਨਾਲ ਆਦਮੀ ਤੇ ਘੋੜੇ ਬੇਹਾਲ ਹੋ ਰਹੇ ਸਨ। ਇਸ ਸਮੇਂ ਸਰਦਾਰ ਹਰੀ ਸਿੰਘ ਆਪਣੇ ਅਮਿੱਟ ਜੋਸ਼ ਵਿੱਚ ਆ ਕੇ ਵੈਰੀਆਂ ਨੂੰ ਦਬਾਉਂਦਾ ਹੋਇਆ ਦਰੇ ਦੇ ਅੰਦਰ ਦੂਰ ਤੱਕ ਚਲਾ ਗਿਆ। ਸਰਦਾਰ ਨਿਧਾਨ ਸਿੰਘ ਨੂੰ ਇਸ ਤਰ੍ਹਾਂ ਅਫ਼ਗਾਨਾਂ ਦੀ ਕਈ ਹਜ਼ਾਰ ਫੌਜ ਪਿੱਛੇ ਸਿਰਫ 1500 ਸਵਾਰਾਂ ਨਾਲ ਜਾਂਦਾ ਦੇਖ ਕੇ ਸਰਦਾਰ ਹਰੀ ਸਿੰਘ ਨੂੰ ਪੰਜ ਹੱਥੇ ਸਰਦਾਰ ਦੀ ਸਹਾਇਤਾ ਲਈ ਦਰੇ ਦੇ ਅੰਦਰ ਜਾਣਾ ਪਿਆ। ਇੱਥੋਂ ਸਰਦਾਰ ਹਰੀ ਸਿੰਘ ਨੇ ਸਰਦਾਰ ਨਿਧਾਨ ਸਿੰਘ ਨੂੰ ਹੁਕਮ ਲਿਖ ਭੇਜਿਆ ਕਿ ਹੋਰ ਅੱਗੇ ਜਾਣ ਦੀ ਲੋੜ ਨਹੀਂ, ਤੁਸੀਂ ਆਪਣੇ ਸਵਾਰਾਂ ਨੂੰ ਯੋਗ ਤਰੀਕੇ ਨਾਲ ਦਰੇ ਵਿੱਚੋਂ ਬਾਹਰ ਲੈ ਆਓ। ਠੀਕ ਇਸ ਸਮੇਂ ਸ਼ਮਸੁਦੀਨ ਖਾਨ ਆਪਣੇ ਸੱਜਰ ਸਾਹ 2000 ਸਵਾਰਾਂ ਨਾਲ ਦਰੇ ਵਿੱਚ ਪਹੁੰਚ ਗਿਆ ਤੇ ਨੱਸੇ ਜਾਂਦੇ ਅਫ਼ਗਾਨਾਂ ਨੂੰ ਲਾਹਨਤਾਂ ਮਲਾਮਤਾਂ ਪਾ ਕੇ ਖੜ੍ਹੇ ਹੋਣ ਲਈ ਉਕਸਾਇਆ। ਬਹੁਤ ਸਾਰੀ ਫੌਜ ਨੇ ਤਾਂ ਇਸ ਦੀ ਉਕਸਾਹਟ ਦੀ ਕੋਈ ਪਰਵਾਹ ਨਾ ਕੀਤੀ ਤੇ ਉਸੇ ਤਰ੍ਹਾਂ ਚਾਲੇ ਪਾਈ ਗਈ। ਹਾਂ, ਕੁਝ ਕੁ ਜੋਸ਼ੀਲੇ ਜਵਾਨ ਐਸੇ ਵੀ ਨਿਕਲ ਆਏ ਸਨ ਜਿਹੜੇ ਇਸ ਨਾਲ ਮਿਲ ਗਏ ਅਤੇ ਸਰਦਾਰ ਨਿਧਾਨ ਸਿੰਘ ਨਾਲ ਮੁੜ ਲੜਾਈ ਆਰੰਭ ਕੀਤੀ। ਇਸ ਸਮੇਂ ਨਲੂਆ ਸਰਦਾਰ ਉਸ ਥਾਂ ਉੱਪਰ ਸੀ ਜਿਸ ਨੂੰ ਸੁਰਕਮਰ ਆਖਦੇ ਹਨ। ਇਸ ਚਟਾਨ ਵਿੱਚ ਇੱਕ ਗੁਫਾ ਸੀ ਜਿਸ ਵਿੱਚ ਗਾਜ਼ੀ ਛਿਪੇ ਹੋਏ ਦਿਸੇ, ਜਿਨ੍ਹਾਂ ਵੱਲ ਸਰਦਾਰ ਜੀ ਦੀ ਬਾਡੀਗਾਰਡ ਦਾ ਕੁਮੇਦਾਨ ਸਰਦਾਰ ਅਜਾਇਬ ਸਿੰਘ ਰੰਧਾਵਾ ਅਗਾਂਹ ਵਧਿਆ ਤਾਂ ਇਸ ਪਰ ਇੱਕ ਗਾਜ਼ੀ ਨੇ ਗੋਲੀ ਚਲਾਈ, ਜਿਸ ਨਾਲ ਉਹ ਇੱਥੇ ਹੀ ਘੋੜੇ ਤੋਂ ਗਿਰ ਕੇ ਚੜ੍ਹਾਈ ਕਰ ਗਿਆ। ਸਰਦਾਰ ਹਰੀ ਸਿੰਘ ਨੇ ਜਦ ਆਪਣੀ ਫੌਜ ਦੇ ਕੁਮੇਦਾਨ ਨੂੰ ਇਸ ਤਰ੍ਹਾਂ ਡਿੱਗਦਾ ਡਿੱਠਾ ਤਾਂ ਆਪ ਨੇ ਇਕਾਇਕ ਆਪਣਾ ਘੋੜਾ ਖੜ੍ਹਾ ਕਰ ਲਿਆ ਅਤੇ ਉਸ ਗੁਫਾ ਵੱਲ ਘੋੜੇ ਨੂੰ ਅਗਾਂਹ ਵਧਾਇਆ। ਅਜੇ ਸਰਦਾਰ ਹਰੀ ਸਿੰਘ ਨੇ ਆਪਣਾ ਘੋੜਾ ਕੁਝ ਕਦਮ ਹੀ ਅੱਗੇ ਕੀਤਾ ਸੀ ਕਿ ਅੰਦਰੋਂ ਲੁਕੇ ਹੋਏ ਗਾਜ਼ੀਆਂ ਨੇ ਸਰਦਾਰ ਹਰੀ ਸਿੰਘ ਜੀ ਪਰ ਦੋ ਗੋਲੀਆਂ ਚਲਾਈਆਂ, ਜੋ ਇੱਕ ਗੋਲੀ ਸਰਦਾਰ ਹਰੀ ਸਿੰਘ ਦੀ ਛਾਤੀ ਵਿੱਚ ਅਤੇ ਦੂਜੀ ਵੱਖੀ ਵਿੱਚ ਲੱਗੀ। ਸਰਦਾਰ ਜੀ ਦੇ ਨਾਲ ਦੇ ਸਵਾਰਾਂ ਨੇ ਝੱਟ ਉਸੇ ਵੇਲੇ ਗੁਫਾ ਨੂੰ ਘੇਰ ਲਿਆ ਤੇ ਅੰਦਰ ਲੁਕੇ ਹੋਏ ਗਾਜ਼ੀਆਂ ਨੂੰ ਫੜ ਕੇ ਬਾਹਰ ਕੱਢ ਲਿਆਏ ਤੇ ਉੱਥੇ ਹੀ ਉਹਨਾਂ ਦੇ ਡੱਕਰੇ ਡੱਕਰੇ ਕਰ ਦਿੱਤੇ। ਪਰ ਜਿਹੜਾ ਕਾਰਾ ਇਹ ਕਰ ਚੁੱਕੇ ਸੀ, ਉਸ ਦਾ ਬਦਲਾ ਇਸ ਤਰ੍ਹਾਂ ਦੇ ਕਈ ਹਜ਼ਾਰ ਕਾਤਲਾਂ ਦੀ ਕੁਰਬਾਨੀ ਨਾਲ ਵੀ ਨਾ ਸੀ ਪੂਰਾ ਹੋ ਸਕਦਾ। ਸਰਦਾਰ ਹਰੀ ਸਿੰਘ ਦੇ ਜ਼ਖਮੀ ਹੁੰਦੇ ਹੀ ਆਪ ਨੇ ਬੜੇ ਹੌਸਲੇ ਨਾਲ ਆਪਣੇ ਘੋੜੇ ਦੀਆਂ ਵਾਂਗਾਂ ਕਿਲ੍ਹਾ ਜਮਰੌਦ ਵੱਲ ਫੇਰ ਲਈਆਂ ਅਤੇ ਤੁਰਨ ਤੋਂ ਪਹਿਲਾਂ ਸਰਦਾਰ ਅਮਰ ਸਿੰਘ ਨੂੰ ਹੁਕਮ ਦੇ ਗਏ ਕਿ ਉਹ ਬਹੁਤ ਛੇਤੀ ਸਰਦਾਰ ਨਿਧਾਨ ਸਿੰਘ ਦੀ ਮਦਦ ਨੂੰ ਪਹੁੰਚ ਜਾਣ। ਆਪ ਸਰਦਾਰ ਜੀ ਸਿੱਧੇ ਕਿਲ੍ਹੇ ਵਿੱਚ ਪਹੁੰਚ ਗਏ, ਪਰ ਬਾਹਰ ਕਿਸੇ ਨੂੰ ਪਤਾ ਨਾ ਲੱਗਣ ਦਿੱਤਾ ਕਿ ਆਪ ਇੰਨੇ ਸਖਤ ਜ਼ਖਮੀ ਹੋ ਗਏ ਹਨ। ਸਰਦਾਰ ਹਰੀ ਸਿੰਘ ਦੇ ਕਿਲ੍ਹੇ ਵਿੱਚ ਪਹੁੰਚਦਿਆਂ ਹੀ ਆਪ ਨੇ ਸਰਦਾਰ ਮਹਾਂ ਸਿੰਘ ਨੂੰ ਘੋੜੇ ਤੋਂ ਲਾਹੁਣ ਲਈ ਆਖਿਆ। ਆਪ ਨੇ ਦੋ ਹੋਰ ਸਿੰਘਾਂ ਦੀ ਸਹਾਇਤਾ ਨਾਲ ਨਲੂਏ ਸਰਦਾਰ ਨੂੰ ਘੋੜੇ ਤੋਂ ਹੇਠ ਉਤਾਰਿਆ, ਪਰ ਆਪ ਨੇ ਸਰਦਾਰ ਜੀ ਦੇ ਫੱਟਾਂ ਵਿੱਚੋਂ ਫੁਹਾਰਿਆਂ ਦੀ ਤਰ੍ਹਾਂ ਲਹੂ ਧਾਰਾਂ ਵਗਦੀਆਂ ਡਿੱਠੀਆਂ ਤਾਂ ਉਸ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਸਰਦਾਰ ਜੀ ਦੀ ਹਾਲਤ ਹੁਣ ਪਲੋ ਪਲ ਡਾਢੀ ਕਮਜ਼ੋਰ ਹੋ ਰਹੀ ਸੀ। ਸਿਆਣੇ ਸਰਦਾਰ ਮਹਾਂ ਸਿੰਘ ਨੇ ਉਸੇ ਵਕਤ ਕਿਲ੍ਹੇ ਦੇ ਇੱਕ ਵੱਖ ਕਮਰੇ ਵਿੱਚ ਸਰਦਾਰ ਜੀ ਨੂੰ ਲਿਜਾ ਕੇ ਆਰਾਮ ਨਾਲ ਲਿਟਾ ਦਿੱਤਾ ਤੇ ਉਸੇ ਵਕਤ ਆਪਣੇ ਫੱਟ ਬੰਨ੍ਹਣ ਨੂੰ ਬੁਲਵਾਇਆ, ਜਿਸ ਨੇ ਸਰਦਾਰ ਜੀ ਦੇ ਫੱਟ ਬੜੀ ਯੋਗਤਾ ਨਾਲ ਬੰਨ੍ਹੇ ਤੇ ਹੁਣ ਲਹੂ ਵੀ ਬਹੁਤ ਕੁਝ ਰੁਕ ਗਿਆ, ਪਰ ਦਰਦ ਬਹੁਤ ਸਖਤ ਸੀ, ਜਿਸ ਕਰਕੇ ਸਰਦਾਰ ਮਹਾਂ ਸਿੰਘ ਦੀ ਚਿੰਤਾ ਪਲੋ ਪਲ ਵਧਦੀ ਗਈ। ਉਧਰ ਦਰੇ ਵਿੱਚ ਜਦ ਸਰਦਾਰ ਅਮਰ ਸਿੰਘ ਸਰਦਾਰ ਨਿਧਾਨ ਸਿੰਘ ਪੰਜ ਜਥੇ ਦੀ ਮਦਦ ਲਈ ਜਾ ਪਹੁੰਚਿਆ ਤਾਂ ਮੁੜ ਬੜੀ ਘਮਸਾਨ ਦੀ ਲੜਾਈ ਹੋਣ ਲੱਗੀ। ਇੱਥੇ ਐਸਾ ਲੋਹੇ ਨਾਲ ਲੋਹਾ ਖੜਕਿਆ ਕਿ ਜਿੱਧਰ ਤੱਕੋ ਲੋਥਾਂ ਹੀ ਲੋਥਾਂ ਦਿਸ ਰਹੀਆਂ ਸਨ। ਇਹ ਲੜਾਈ ਸੂਰਜ ਦੇ ਲੋਪ ਹੋਣ ਤੱਕ ਜਾਰੀ ਰਹੀ। ਛੇਕੜ ਅਫਗਾਨ ਆਪਣੀ ਕਾਮਯਾਬੀ ਦੀ ਕੋਈ ਸੂਰਤ ਨਾ ਦੇਖਦੇ ਹੋਏ ਇੱਥੋਂ ਵੀ ਪਿੱਛੇ ਹਟ ਗਏ ਤੇ ਬਹੁਤ ਸਾਰਾ ਜੰਗੀ ਸਮਾਨ, ਤੰਬੂ, ਅਨਾਜ ਅਤੇ ਹਥਿਆਰਾਂ ਪਰ ਖਾਲਸੇ ਨੇ ਕਬਜ਼ਾ ਕਰ ਲਿਆ। ਹੁਣ ਖਾਲਸਾ ਫਤਿਹ ਦੇ ਧੌਂਸੇ ਵਜਾਉਂਦਾ ਹੋਇਆ ਕਿਲ੍ਹਾ ਜਮਰੌਦ ਵੱਲ ਪਰਤ ਆਇਆ, ਪਰ ਇੱਥੇ ਆ ਕੇ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇਹਨਾਂ ਦਾ ਅਤੀ ਪਿਆਰਾ ਸਰਦਾਰ ਹਰੀ ਸਿੰਘ ਸਖਤ ਜ਼ਖਮੀ ਹੋ ਗਿਆ ਹੈ, ਤਾਂ ਇਹਨਾਂ ਦੀ ਫਤਿਹਯਾਬੀ ਦੀਆਂ ਖੁਸ਼ੀਆਂ ਉਦਾਸੀ ਵਿੱਚ ਬਦਲ ਗਈਆਂ। ਮਾਲੂਮ ਹੁੰਦਾ ਹੈ ਕਿ ਅੱਜ ਦਿਨ ਦੀ ਅੰਧਾਧੁੰਦ ਲੜਾਈ ਵਿੱਚ ਅਫਗਾਨਾਂ ਨੇ ਇੰਨਾ ਭਾਰੀ ਨੁਕਸਾਨ ਉਠਾਇਆ ਸੀ ਕਿ ਬਾਵਜੂਦ ਸ਼ਮਸ਼ੁਦੀਨ ਖਾਨ ਦੇ ਇਹਨਾਂ ਦੇ ਹੌਸਲੇ ਵਧਾਉਣ ਦੇ ਅਫਗਾਨ ਕਿਲ੍ਹਾ ਜਮਰੌਦ ਪਰ ਮੁੜ ਧਾਵਾ ਕਰਨ ਦਾ ਹੀਆ ਨਾ ਕਰ ਸਕੇ। ਉਹਨਾਂ ਜਿਹੜੀਆਂ ਉਮੀਦਾਂ ਨਾਲ ਇਸ ਜੰਗ ਨੂੰ ਸ਼ੁਰੂ ਕੀਤਾ ਸੀ, ਉਹ ਸਾਰੀਆਂ ਹੀ ਅਪੂਰਨ ਰਹਿ ਗਈਆਂ। ਅਰਥਾਤ ਨਾ ਹੀ ਉਹ ਕਿਲ੍ਹਾ ਜਮਰੌਦ ਪਰ ਆਪਣਾ ਕਬਜ਼ਾ ਕਰ ਸਕੇ ਅਤੇ ਨਾ ਹੀ ਪਿਸ਼ਾਵਰ ਨੂੰ ਕਾਬਲ ਦੀ ਸਲਤਨਤ ਨਾਲ ਮਿਲਾਉਣ ਵਿੱਚ ਸਫਲ ਹੋਏ। ਇਸ ਲੜਾਈ ਦੇ ਲੜਨ ਵਿੱਚ ਖਾਲਸੇ ਦਾ ਪ੍ਰਯੋਜਨ ਕੇਵਲ ਇਹੀ ਸੀ ਕਿ ਅਫਗਾਨੀ ਫੌਜ, ਜੋ ਇੰਨੀਆਂ ਭਾਰੀਆਂ ਤਿਆਰੀਆਂ ਕਰਕੇ ਕਿਲ੍ਹਾ ਜਮਰੌਦ ਨੂੰ ਆਪਣੇ ਕਬਜ਼ੇ ਵਿੱਚ ਕਰਨ ਲਈ ਆਈ ਸੀ, ਉਸ ਤੋਂ ਕਿਲ੍ਹਾ ਬਚਾਇਆ ਜਾਏ ਤੇ ਖਾਲਸੇ ਦਾ ਹੀ ਝੰਡਾ ਉਸ 'ਤੇ ਝੂਲਦਾ ਰਹੇ। ਸੋ ਇਸ ਮਨੋਰਥ ਦੀ ਪ੍ਰਾਪਤੀ ਵਿੱਚ ਖਾਲਸੇ ਨੂੰ ਸੰਪੂਰਨ ਕਾਮਯਾਬੀ ਹੋਈ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।